ਪਾਣੀਆਂ ਫਰਨੀਚਰ ਤੇ ਅੱਗ ਲੱਗੀ ਸੀ। ਫਾਇਰ ਬ੍ਰਿਗੇਡ ਜਿਹੜੀ ਨਕੋਦਰ ਦੀ ਆ, ਟਾਈਮ ਸਿਰ ਪਹੁੰਚ ਜਾਂਦੀ ਆ। ਜਵਾਨ ਨੇ ਇਹ ਵੀ ਬਹੁਤ ਮਿਹਨਤ ਕਰਦੇ ਨੇ ਅੱਗ ਨੂੰ ਕਾਬੂ ਪਾਉਣ ਦੇ ਲਈ। ਜਿੱਥੇ ਪੁਲਿਸ ਪ੍ਰਸ਼ਾਸਨ ਨੇ ਸਾਥ ਦਿੱਤਾ, ਫਾਇਰ ਬ੍ਰਿਗੇਡ ਵਾਲੇ ਵੀ ਮੇਰੇ ਨਾਲ ਮੌਜੂਦ ਨੇ। ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਸੁਨੀਲ ਭਟਾਰਾ ਜੀ।
ਹਾਂਜੀ, ਕੀ ਗੱਲਬਾਤ ਹੋਈ ਸੀ?
ਸਰ, ਸਾਨੂੰ ਜਿਹੜਾ ਵਾ ਦਸ ਵੱਜ ਕੇ ਛੇ ਮਿੰਟ ਦੇ ਕਰੀਬ ਸਾਨੂੰ ਸਾਡੇ ਫਾਇਰ ਅਫਸਰ ਵੱਲੋਂ ਕਾਲ ਆਈ ਹੈਗੀ। ਉਹਨਾਂ ਨੂੰ ਜਿਹੜੀ ਇਨਫੋਰਮੇਸ਼ਨ ਅੱਗ ਦੀ ਦਿੱਤੀ ਗਈ ਆ ਪ੍ਰਧਾਨ ਨਵਨੀਤ ਐਰੀ ਜੀ ਵੱਲੋਂ ਅਤੇ ਕਾਰਜ ਸਾਧਕ ਅਫਸਰ ਨਗਰ ਕੌਂਸਲ ਦੇ ਸ਼੍ਰੀ ਰਣਧੀਰ ਸਿੰਘ ਜੀ ਵੱਲੋਂ ਦਿੱਤੀ ਗਈ। ਫਾਇਰ ਅਫਸਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚੀ ਜੀ। ਫਾਇਰਮੈਨ ਓਮ ਪ੍ਰਕਾਸ਼, ਡਰਾਈਵਰ ਗੁਰਅਮਰਤ ਸਿੰਘ ਜੀ, ਫਾਇਰਮੈਨ ਰਾਮ ਜੀ ਤੇ ਗੁਰਵਿੰਦਰ ਸਿੰਘ ਜੀ ਜਿਹੜੇ ਮੌਕੇ ਤੇ ਤੁਰੰਤ ਪਹੁੰਚੇ ਤੇ ਆ ਕੇ ਦੇਖਿਆ ਜੀ, ਜਿਹੜੀ ਅੱਗ ਲੱਗੀ ਹੋਈ ਸੀ ਨਾ ਸਰ, ਇਹਨੇ ਟੈਰਿਸ ਜਿਹੜਾ ਵਾ ਟੌਪ ਤੇ ਆ, ਉਹਤੇ ਫੋਮ ਪਈ ਸੀ ਤੇ ਨਾਲ ਕੋਈ ਜਾਗੋ ਚੱਲਣ ਤੋਂ ਪ੍ਰੋਗਰਾਮ ਚੱਲਣ ਡਿਆ ਜੀ। ਉਹਦੇ ਕਰਕੇ ਕਿਤੇ ਆਤਿਸ਼ਬਾਜ਼ੀ ਪੇਟੀ ਦੀ ਹੋਈ ਲੱਗੀ ਹੋਣੀ ਹੈ ਜੀ, ਉਹ ਤੋਂ ਕਿਤੇ ਅੱਗ ਦੀ ਚਿੰਗਾੜੀ ਜਿਹੜੀ ਇਹਨਾਂ ਦੇ ਫੋਮ ਨੂੰ ਪਈ ਤੇ ਉਹ ਜਿਹੜੀ ਫੈਲੀ ਹੈ ਜੀ। ਤੇ ਬੋਰਡ ਨੂੰ ਸੀਗੀ ਉੱਪਰ ਜੀ ਫੋਮ ਪਈ ਸੀਗੀ, ਲੱਕੜ ਪਈ ਸੀਗੀ ਜੀ, ਟੈਲਾਂ ਪਈਆਂ ਸੀਗੀਆਂ। ਹਾਂਜੀ, ਅੱਗ ਜਿਹੜੀ ਆ ਅੰਦਰ ਨਹੀਂ ਫੈਲੀ ਕਿਤੇ ਵੀ। ਅੰਦਰ ਫੈਲਣ ਤੋਂ ਪਹਿਲਾਂ ਪਹਿਲਾਂ ਫਾਇਰ ਬ੍ਰਿਗੇਡ ਦੀ ਟੀਮ ਨੇ ਜਿਹੜੇ ਮੌਕੇ ਤੇ ਅੱਗ ਨੂੰ ਕਾਬੂ ਪਾ ਲਿਆ ਸੀਗਾ ਜੀ।
ਪੁਲਿਸ ਪ੍ਰਸ਼ਾਸਨ ਕਹਿੰਦੇ ਸੈਣੀ ਸਾਹਿਬ ਵੀ ਨਾਲ ਲੱਗੇ ਬਹੁਤ।
ਹਾਂਜੀ ਹਾਂਜੀ ਸਰ, ਹਾਂਜੀ, ਫਾਇਰ ਬ੍ਰਿਗੇਡ ਆਉਣ ਤੋਂ ਪਹਿਲਾਂ ਪਹਿਲਾਂ ਜਿਹੜੇ ਪੁਲਿਸ ਜਿਹੜੇ ਪ੍ਰਸ਼ਾਸਨ ਦੇ ਖੜ ਗਏ ਸੀਗੇ, ਸੈਣੀ ਸਾਹਿਬ ਵੀ ਖੜੇ ਹੋਏ ਸੀਗੇ ਜੀ। ਤੇ ਫਾਇਰ ਬ੍ਰਿਗੇਡ ਸ਼ਾਹਕੋਟ ਦੀ ਟੀਮ ਤੁਸੀਂ ਦੇਖ ਸਕਦੇ ਹੋ ਆ ਗਈ ਹੈ ਜੀ। ਇਹਨਾਂ ਨੂੰ ਫੋਨ ਜਿਹੜਾ ਮੌਕੇ ਤੇ ਕਰ ਦਿੱਤਾ ਗਿਆ ਸੀਗਾ ਜਦੋਂ ਪਤਾ ਲੱਗਾ ਕਿ ਅੱਗ ਜਿਹੜੀ ਆ ਉਹ ਕਪਾਣੀਆਂ ਫਰਨੀਚਰ ਨੂੰ ਆ, ਕਿਉਂਕਿ ਸਾਨੂੰ ਪਤਾ ਅੱਗ ਜਿਹੜੀ ਇਹ ਵੱਡੀ ਵੀ ਹੋ ਸਕਦੀ ਹੈ ਜੀ। ਅਸੀਂ ਜਿਹੜਾ ਨੁਕਸਾਨ ਘੱਟ ਹੋਵੇ, ਇਸ ਕਰਕੇ ਜੀ ਅਸੀਂ ਬਿਲਕੁਲ ਕਾਬੂ ਆ, ਹੰਡਰਡ ਪਰਸੈਂਟ ਕੰਟਰੋਲ ਆ ਸਰ।
ਹੁਣ ਬਿਲਕੁਲ ਕਾਬੂ ਆ ਜੀ ਅੱਗ? ਨਗਰ ਕੌਂਸਲ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਸਰ।
ਹਾਂਜੀ ਸਰ, ਕੀ ਨਾਂ ਤੁਹਾਡਾ ਜੀ?
ਸਰ ਨਮਸਕਾਰ। ਸਰ ਕਪਿਲ ਸ਼ਰਮਾ।
ਕਿਸ ਤਰ੍ਹਾਂ ਕਿੰਨੇ ਵਜੇ ਤੁਹਾਨੂੰ ਤਕਰੀਬਨ ਪਤਾ ਲੱਗਾ ਜੀ?
ਸਰ, ਜਦੋਂ ਵੀ ਕਾਲ ਆਈ ਹੈ ਜੀ, ਤੁਰੰਤ ਆਪਣਾ ਸੁਨੀਲ ਜੀ ਨਾਲ ਆਪਣਾ ਸੰਪਰਕ ਕੀਤਾ ਤੇ ਸਾਡੀ ਟੀਮ ਮੌਕੇ ਤੇ ਪਹੁੰਚੀ ਹੈ ਤੇ ਵੱਡਾ ਹਾਦਸਾ ਹੋਣ ਤੋਂ ਰੋਕ ਰੋਕ ਬਚ ਗਿਆ ਵਾ ਤੇ ਅੱਗ ਤੇ ਕਾਬੂ ਪਾ ਲਿਆ ਗਿਆ ਵਾ।
ਪਾਣੀਆਂ ਫਰਨੀਚਰ ਤੇ ਅੱਗ ਲੱਗੀ ਸੀ, ਮਾਲਕ ਸਾਡੇ ਨਾਲ ਮੌਜੂਦ ਨੇ, ਮੈਂ ਗੱਲਬਾਤ ਕਰਾਂਗਾ। ਸਰ, ਸਭ ਤੋਂ ਪਹਿਲਾਂ ਨਾਮ ਦੱਸਿਓ ਆਪਣਾ।
ਵਿਨੋਦ ਕਪਾਣੀਆ।
ਜੀ, ਕੀ ਗੱਲਬਾਤ ਹੋਈ ਸੀ?
ਅੱਗ ਲੱਗੀ, ਪਤਾ ਲੱਗਾ ਅੱਗ ਲੱਗੀ ਸੀ, ਪਰ ਬਹੁਤ ਬਹੁਤ thank you ਤੁਹਾਡਾ, ਬਹੁਤ ਬਹੁਤ ਬੇਟਾ, ਗੋਡ ਬਲੈਸ you, ਤੁਹਾਨੂੰ ਤਰੱਕੀਆਂ ਦੇਵੇ ਪ੍ਰਮਾਤਮਾ।
Thank you.
ਬਹੁਤ ਬਹੁਤ thank you.
ਅਸੀਂ ਸੈਣੀ ਸਾਹਿਬ ਦਾ ਔਰ ਨਗਰ ਕੌਂਸਲ ਨਕੋਦਰ ਦਾ, ਖਾਸ ਕਰਕੇ ਰਮਨੀਤਾ ਐਰੀ ਜੀ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ।
ਸਾਡੇ ਆਉਣ ਤੋਂ ਪਹਿਲਾਂ ਹੀ ਹੈਰੀ ਸਾਹਿਬ ਨੇ ਕੰਟਰੋਲ ਕੀਤਾ ਹੈ।
ਜੀ, ਕੰਟਰੋਲ ਕੀਤਾ ਔਰ ਸੈਣੀ ਸਾਹਿਬ
ਸੈਣੀ ਸਾਹਿਬ ਦਾ ਸੈਣੀ ਸਾਹਿਬ ਨੇ ਸਭ ਕੁਝ ਕੀਤਾ, ਸਾਰੀ ਬਦੌਲਤ ਹੀ ਇਹਨਾਂ ਦੇ ਹੋਇਆ ਕੰਮ। ਕਿਸੇ ਨੇ ਚੜ੍ਹਨਾ ਹੀ ਨਹੀਂ ਸੀ ਡਰ ਤੇ ਫੇਰ ਹੌਸਲਾ ਬਹੁਤ ਸੀ ਇਹਨਾਂ ਦਾ।
ਇੱਕ ਤਾਰੀਫਾਂ ਕਰ ਰਹੇ ਨੇ ਸਰ ਤੁਹਾਡੀਆਂ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ thank you Saini ਸਾਹਿਬ ਦਾ ਜੀ, ਪੂਰਾ ਬਹੁਤ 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 ਜ਼ਿਆਦਾ thank you.
ਬਹੁਤ ਕੀ ਕਹਿਣਾ ਚਾਹੋਗੇ ਜੀ?
ਬਸ ਬਹੁਤ ਵਧੀਆ, ਮੈਂ ਤਾਂ ਅੰਕਲ ਨੂੰ ਬਚਾਇਆ ਆਣ ਕੇ। ਵਧੀਆ, ਮੈਂ ਅੰਕਲ ਅੰਕਲ ਨੂੰ ਪਹਿਲਾਂ ਪੁੱਛਿਆ ਆਣ ਕੇ, ਅੰਕਲ ਜੀ ਆਹ ਕੀ ਹੋਇਆ? ਮੈਂ ਪਿੱਛੇ ਬੈਕ ਸਾਈਡ ਰਹਿਣਾ।
ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਸੀ ਜੀ?
ਸਰ, ਕਿ ਮੇਰੇ ਭਰਾ ਦਾ ਜਿੱਡਾ ਕਿ ਨਾ ਕੱਦ ਆ, ਉਦੋਂ ਜ਼ਿਆਦਾ ਕੰਮ ਕੀਤਾ ਮੇਰੇ ਭਰਾ ਨੇ।
Very good.
ਸਭ ਤੋਂ ਵਧੀਆ, ਮੈਂ ਸਹੀ ਦੱਸਦਾ ਕੱਦ ਅਨੁਸਾਰ ਜਿੰਨਾ ਹੌਸਲਾ। ਮੈਂ ਘਬਰਾਹਟ ਆਈ, ਮੈਂ ਇਸ਼ਨਾਨ ਕੀਤਾ, ਮੈਂ ਮੈਨੂੰ ਨੰਬਰ ਨਹੀਂ ਲੱਭਿਆ ਭਾ ਦਾ, ਕਾਲੇ ਦਾ। ਮੈਂ ਫਟਾਫਟ ਇਹਨਾਂ ਪੋਪੀ ਭਾ ਦੇ ਵਰਕਰ ਨੂੰ ਫੋਨ ਕੀਤਾ, ਮੈਂ ਕਾਲੇ ਦੇ ਕਹਿੰਦੇ ਪਹੁੰਚ ਗਿਆ। ਮੈਂ ਉਦੋਂ ਹੀ ਨੱਠਿਆ ਆਇਆ ਇੱਥੇ ਕੱਪੜੇ ਪਾ ਕੇ। ਪਰ ਉਸ ਤੋਂ ਬਾਅਦ ਜੋ ਇਹਨਾਂ ਦਾ ਹੌਸਲਾ ਦੇਖਿਆ, thank God ਕਿ ਸਾਨੂੰ ਇਦਾਂ ਦੇ ਅਫਸਰ ਮਿਲਦੇ ਆ ਜਿਹੜੇ ਆਪਣੀ ਜਾਨ ਤੇ ਵੀ ਹਾਜ਼ਰ ਹੁੰਦੇ ਆ। ਇਹਨਾਂ ਲਈ ਕਲੈਪਿੰਗ ਕਰਦੀ ਆ।
ਫਰਨੀਚਰ ਜਿੱਥੇ ਕਿ ਅਚਾਨਕ ਅੱਗ ਲੱਗ ਜਾਂਦੀ ਆ, ਸਾਡੇ ਸ਼ਹਿਰ ਦੇ ਐਸਐਚਓ ਅਮਨ ਸੈਣੀ ਜੀ, ਇਹਨਾਂ ਦੀ ਇੱਕ ਹਿੰਮਤ, ਜਜ਼ਬਾ, ਇਹਨਾਂ ਨੇ ਖੁਦ ਬਾਲਟੀਆਂ ਫੜ ਕੇ ਉੱਤੇ ਅੱਗ ਬੁਝਾਈ ਆ। ਇਦਾਂ ਦੇ ਅਫਸਰਾਂ ਤੇ ਸਾਨੂੰ ਨਕੋਦਰ ਵਾਲਿਆਂ ਨੂੰ ਮਾਣ ਹੋਣਾ ਚਾਹੀਦਾ। ਗੱਲਬਾਤ ਕਰ ਲੈਂਦੇ ਆ। ਸਰ, ਕੀ ਵਾਕਿਆ ਹੋਇਆ ਪੂਰਾ?
ਵਾਕਿਆ ਇੱਦਾਂ ਹੋਇਆ, ਅੱਜ ਗੁਰੂ ਰਵਿਦਾਸ ਮਹਾਜਾ ਮਹਾਰਾਜ ਜੀ ਦੀ ਜਯੰਤੀ ਸੀਗੀ, ਜਿਹਦੇ ਜਿਹਦੇ ਉਪਲਕਸ਼ ਦੇ ਵਿੱਚ ਅੱਜ ਯਾਤਰਾ, ਸ਼ੋਭਾ ਯਾਤਰਾ ਚੱਲ ਰਹੀ ਸੀਗੀ ਤੇ ਹੁਣ ਵਾਈਂਡ ਅਪ ਹੀ ਹੋਇਆ ਸੀਗਾ ਤੇ ਅਸੀਂ ਲੋਕਾਂ ਨੂੰ ਘਰੇ ਘਰੇ ਪਹੁੰਚਾ ਕੇ ਵਾਪਸ ਆ ਰਹੇ ਸੀ ਤੇ ਮੈਨੂੰ ਇੱਕ ਕਾਲ ਆਈ, ਮੈਂ ਰੇਲਵੇ ਰੋਡ ਤੇ ਸੀਗਾ, ਕਿ ਇੱਕ ਨਾ ਕਪਾਨੀਆ ਫਰਨੀਚਰ ਦੇ ਕੋਲ ਨਾ ਰੂਫਟਾਪ ਦੇ ਉੱਤੇ ਛੱਤ ਬਹੁਤ ਜ਼ਿਆਦਾ ਅੱਗ ਲੱਗੀ ਹੋਈ ਹੈ ਰੂਫਟਾਪ ਦੇ ਉੱਪਰ। ਤੇ ਜਦੋਂ ਮੈਂ ਇੱਥੇ ਪਹੁੰਚਿਆ ਤੇ ਕਾਫੀ ਲੋਕ ਉੱਪਰ ਨੂੰ ਜਾਣ ਦੀ ਕੋਸ਼ਿਸ਼ ਕਰ ਰਹੇ ਸੀ। ਪਹਿਲੇ ਮੈਂ ਸਭ ਤੋਂ ਪਹਿਲੇ ਉਹਨਾਂ ਨੂੰ ਬੋਲਿਆ ਕਿ ਤੁਸੀਂ ਇੱਥੇ ਰਹੋ, ਸਾਨੂੰ ਸਿਰਫ ਪੰਜ ਮਿੰਟ ਦਿਓ। ਤੇ ਮੇਰੇ ਨਾਲ ਅਸੀਂ ਤਿੰਨ ਮੁਲਾਜ਼ਮ ਸੀਗੇ ਤੇ ਅਸੀਂ ਉੱਪਰ ਗਏ ਟੌਪ ਤੇ। ਟੌਪ ਤੇ ਟੈਂਕੀ ਸੀਗੀ ਤੇ ਕੁਛ ਉੱਥੇ ਦੋ ਤਿੰਨ ਮੁਲਾ ਹੋਰ ਵੀ ਲੋਕ ਸੀਗੇ ਪ੍ਰਾਈਵੇਟ, ਉਹਨਾਂ ਨੇ ਮਦਦ ਕੀਤੀ। ਅਸੀਂ ਉਹਨਾਂ ਨੂੰ ਤੁਸੀਂ ਸਿਰਫ ਬਾਲਟੀਆਂ ਫੜਾ ਦਿਓ ਸਾਨੂੰ, ਤੇ ਦਸ ਕੁ ਮਿੰਟ 'ਚ ਅਸੀਂ ਉਹਨੂੰ ਕਾਬੂ ਕਰ ਲਿਆ ਅੱਗ ਨੂੰ। ਉਹ ਬੇਸਿਕਲੀ ਤੇ ਫੋਮ ਸੀਗੀ ਉੱਪਰ, ਮੇਬੀ ਕੋਈ ਆਤਿਸ਼ਬਾਜ਼ੀ ਆਈ ਜਾਂ ਕਿੱਦਾਂ ਲੱਗਿਆ ਇਹ ਨਹੀਂ ਸਾਨੂੰ ਪਤਾ, ਪਰ ਉੱਪਰ ਕਾਫੀ ਜ਼ਿਆਦਾ ਸਮੈਲ ਸੀਗੀ, ਧੂੰਆਂ ਸੀਗਾ। ਤੇ ਪੰਜ ਦਸ ਮਿੰਟ 'ਚ ਅਸੀਂ ਲੋਕਾਂ ਨੇ ਵੀ ਕੋਆਪਰੇਟ ਕੀਤਾ, ਭੀੜ ਨਹੀਂ ਕੀਤੀ ਤੇ ਉਸ ਵਜ੍ਹਾ ਨਾਲ ਅਸੀਂ ਟੈਕਨੀਕਲ ਤਰੀਕੇ ਨਾਲ ਅਸੀਂ ਨਾਲ ਦੇ ਨਾਲ ਹੀ ਉਹਨੂੰ ਅੱਗ ਨੂੰ
ਸਰ, ਤੁਹਾਡੀ ਬਹੁਤ ਤਾਰੀਫ ਹੋ ਰਹੀ, ਕਹਿੰਦੇ ਤੁਸੀਂ ਬਾਲਟੀਆਂ ਚੱਕ ਚੱਕ ਕੇ ਆਪ ਆਪਣੇ
ਸਾਹਿਬ ਨੇ ਬਹੁਤ ਜ਼ਿਆਦਾ ਹੈਲਪ ਕੀਤੀ, ਸਾਡੇ ਪ੍ਰਧਾਨ ਸਾਹਿਬ ਵੀ ਉਸ ਵੇਲੇ ਆ ਗਏ।
ਜੀ ਜੀ ਜੀ
ਨੀਤਾ ਸਾਹਿਬ ਸਾਡੇ ਉਸ ਵੇਲੇ ਆਏ ਨੱਠ ਕੇ, ਸਾਨੂੰ ਪਤਾ ਲੱਗਾ ਅਸੀਂ ਆਏ। ਸਾਨੂੰ ਲੋੜ ਪੈਂਦੀ ਅਸੀਂ ਹੱਥੀਂ ਵੀ ਚੱਕ ਲਿਆਉਣਾ ਸਮਾਨ, ਪਰ ਸੈਣੀ ਸਾਹਿਬ ਨੇ ਬਹੁਤ ਪਹਿਲਾਂ ਹਿੰਮਤ ਕੀਤੀ, ਸਾਨੂੰ ਤਾਂ ਪਤਾ ਹੀ ਮਗਰੋਂ ਲੱਗਾ ਜੇ ਧੂੰਆਂ ਨਿਕਲਿਆ ਤਾਂ।
ਜੀ, ਸੈਣੀ ਸਾਹਿਬ
ਪਰ ਸੈਣੀ ਸਾਹਿਬ ਮੌਕੇ ਤੇ ਬੜਾ thank you.
Sir, ਸਰ, ਕਿੰਨੇ ਵਜੇ ਵਜੇ ਦਾ ਜੀ ਗੱਲ ਹੈ?
ਹਾਂਜੀ। ਨਹੀਂ, ਮੈਨੂੰ ਜਸਟ ਦਸ ਪੰਦਰਾਂ ਮਿੰਟ ਪਹਿਲੇ ਕਾਲ ਆਈ ਸੀ ਤੇ ਮੈਂ ਬਹੁਤ ਨੀਅਰ ਬਾਈ ਸੀਗਾ, ਮੈਂ ਦੋ ਤਿੰਨ ਮਿੰਟ 'ਚ ਇੱਥੇ ਪਹੁੰਚ ਗਿਆ ਸੀਗਾ। ਤੇ ਉਸ ਤੋਂ ਬਾਅਦ ਪਹਿਲੇ ਜਿਹੜੇ ਕਾਫੀ ਲੋਕ ਉੱਪਰ ਨੂੰ ਉਸੇ ਤਰਫ ਨੂੰ ਆ ਰਹੇ ਸੀਗੇ, ਪਰ ਬੇਸਿਕਲੀ ਹੁੰਦਾ ਕਿ ਅਸੀਂ ਕਾਰਡਨ ਆਫ ਕਰਦੇ ਹਾਂ, ਇਸ ਲਈ ਅਸੀਂ ਉਹਨਾਂ ਨੂੰ ਬੋਲਿਆ ਤੁਸੀਂ ਥੱਲੇ ਰਹੋ। ਅਸੀਂ ਰੂਫਟਾਪ ਤੇ ਗਏ ਆ, ਰੂਫਟਾਪ ਤੇ ਤਿੰਨ ਚਾਰ ਆਦਮੀ ਸੀਗੇ। ਅਸੀਂ ਉਹਨਾਂ ਨੂੰ ਬੋਲਿਆ, ਅਸੀਂ ਖੁਦ ਕੰਧ ਤੇ ਚੜ੍ਹ ਗਏ ਸੀ, ਅਸੀਂ ਬੋਲੇ ਬਾਲਟੀ ਦੇ ਤੇ ਅਸੀਂ ਦਸ ਮਿੰਟ 'ਚ ਅੱਗ ਬੁਝਾ ਦਿੰਦੇ ਹਾਂ। ਤੇ ਮੁੰਡਾ ਹਰਪ੍ਰੀਤ ਹੈਗਾ ਕਾਂਸਟੇਬਲ ਤੇ ਪੂਨਮ ਕਾਂਸਟੇਬਲ ਨੇ ਸਾਡੇ, ਤੇ ਇਹਨਾਂ ਇਹ ਨਾਲ ਇਹਨਾਂ ਨੇ ਕੋਆਰਡੀਨੇਸ਼ਨ 'ਚ ਕੀਤਾ ਤੇ ਉਹ ਜਿੰਨੀ ਵੀ ਫੋਮ 'ਚ ਅੱਗ ਲੱਗੀ ਸੀ ਅਸੀਂ ਨਾਲ ਦੇ ਨਾਲ ਇਹਨੂੰ ਕਵਰ ਕਰ ਲਿਆ ਸੀਗਾ, ਕੋਈ ਵੀ ਅੱਗ ਨਹੀਂ।
ਦੇ ਪਹੁੰਚਣ ਤੋਂ ਪਹਿਲਾਂ
ਪਹਿਲੇ ਵਾਹ ਜੀ ਵਾਹ।
ਹਾਂ, ਪੂਰੀ ਖਤਮ ਹੋ ਗਈ ਸੀ ਅੱਗ, ਖਤਮ ਕਰ ਦਿੱਤੀ। Thank you ਜੀ।
ਬਹੁਤ ਹੀ ਵੈਲ ਡਨ ਜੌਬ ਹੈ ਸਰ, ਔਰ ਸਲੂਟ ਹੈ ਤੁਹਾਨੂੰ ਔਰ ਨਕੋਦਰ ਵਾਸੀਆਂ ਨੂੰ ਜਿਨ੍ਹਾਂ ਨੇ ਤੁਹਾਡੇ ਪੂਰਾ ਇਸ ਕੰਮ ਦੇ ਵਿੱਚ ਸਹਿਯੋਗ।
Thank you ਜੀ, thank.
ਸਰ, ਨਗਰ Council ਦੇ ਪ੍ਰਧਾਨ ਵੀ ਸਾਡੇ ਨਾਲ ਮੌਜੂਦ ਨੇ, ਮੈਂ ਇੱਕ ਮਿੰਟ ਇਹਨਾਂ ਨੂੰ ਵੀ ਤੋਲ ਕਰਾਂਗਾ। ਸਰ, ਤੁਹਾਡੇ ਇਲਾਕੇ ਦੇ ਵਿੱਚ ਇੱਕ ਅੱਗ ਲੱਗੀ ਸੀ, ਉਹਨੂੰ ਜਲਦੀ ਕਾਬੂ ਪਾ ਲਿਆ।
ਬਿਲਕੁਲ ਜੀ,
ਇੱਕ ਸੈਣੀ ਸਾਹਿਬ ਦੇ ਨਾਲ ਕੀ ਕਹਿਣਾ ਚਾਹੋਗੇ ਤੁਸੀਂ ਇਸ ਮੌਕੇ?
ਬਿਲਕੁਲ ਜੀ, ਬੜੇ ਦਲੇਰ ਤੇ ਬਰੇਵ ਅਫਸਰ ਨੇ, ਸਾਨੂੰ ਬੜਾ ਮਾਣ ਹੈ। ਔਰ ਪਹਿਲਾਂ ਵੀ ਨਕੋਦਰ ਰਹਿ ਕੇ ਨਕੋਦਰ ਵਾਸੀਆਂ ਦੀ ਸੇਵਾ ਕਰ ਗਏ ਆ ਤੇ ਮੇਰੇ ਖਿਆਲ ਹੁਣ ਤਾਂ ਇਕੱਲੇ ਇਕੱਲੇ ਬੰਦੇ ਨੂੰ ਬਾਈ ਫੇਸ ਵੀ ਜਾਣਦੇ ਆ ਤੇ ਬੜਾ ਮਾਣ ਆ ਸੈਣੀ ਸਾਹਿਬ ਤੇ। ਇਹ ਵੀ ਪਹਿਲਾਂ ਪਹੁੰਚੇ, ਸਾਰਿਆਂ ਤੋਂ ਪਹਿਲਾਂ ਇਹ ਪਹੁੰਚੇ ਨੇ, ਉਸ ਤੋਂ ਬਾਅਦ ਸਾਡੀ ਫਾਇਰ ਬ੍ਰਿਗੇਡ ਜਿਹੜੀ ਉਹ ਵੀ ਪਹੁੰਚ ਗਈ ਆ, ਨਾਲ ਦੀ ਨਾਲ ਮੈਂ ਵੀ ਆ ਗਿਆ ਸੀ। ਪਰ ਜਿੱਦਾਂ ਇਹਨਾਂ ਨੇ ਦੱਸਿਆ ਕਿ ਉੱਪਰ ਜਾਣ ਨਹੀਂ ਕਿਸੇ ਨੇ ਦਿੱਤਾ, ਅਸੀਂ ਵੀ ਥੱਲੇ ਬੰਦੇ ਰੁਕੇ ਵੀ ਉੱਪਰ ਕੰਮ ਕਰਦੇ ਪਏ ਆ ਕਿ ਉਹਨਾਂ ਨੂੰ ਕੰਮ ਕਰ ਲੈਣ ਦਿਓ। ਜਿੰਨੀ ਭੀੜ ਉੱਪਰ ਜ਼ਿਆਦਾ ਹੋਊਗੀ, ਹਫੜਾ ਦਫੜੀ ਹੋਣੀ ਸੀ, ਕੰਮ ਨਹੀਂ ਸੀ ਹੋਣਾ। ਬਟ ਇਹਨਾਂ ਨੇ ਬੜੀ ਸਿਆਣਪ ਵਰਤੀ, ਭੀੜ ਨਹੀਂ ਉੱਪਰ ਜਾਣ ਦਿੱਤੀ ਔਰ ਕੰਮ ਜਿਹੜਾ ਆ ਉਹ ਜਲਦੀ ਨਿਬੜ ਗਿਆ। ਔਰ ਜਿੱਦਾਂ ਅੱਗ ਲੱਗੀ ਸੀ ਔਰ ਤੁਸੀਂ ਦੇਖ ਕੇ ਕਹਿ ਨਹੀਂ ਸੀ ਸਕਦੇ। ਮੈਂ ਸਮਾਂ ਆਪਣੇ ਮੁੰਡੇ ਨੂੰ ਕਿਹਾ, ਮੈਂ ਕਿਹਾ ਯਾਰ ਆਪਣੀ ਸ਼ਾਹਕੋਟ ਵਾਲੀ ਜਿਹੜੀ ਫਾਇਰ ਬ੍ਰਿਗੇਡ ਸਾਡੀ ਹੈਗੀ ਆ, ਉਹਨਾਂ ਨੂੰ ਵੀ ਫੋਨ ਕਰ ਦਿਓ, ਸ਼ਾਇਦ ਉਹਦੀ ਵੀ ਲੋੜ ਪੈ ਜਾਵੇ, ਕਿਉਂਕਿ ਜਿੱਡਾ ਵੱਡਾ ਸ਼ੋਰੂਮ ਆ ਔਰ ਜਿਸ ਤਰੀਕੇ ਨਾਲ ਅੱਗ ਲੱਗੀ ਸੀ। ਪਰ thanks to mister Saini, ਸਾਡੇ ਐਸਐਚਓ ਸਾਹਿਬ, ਜਿਨ੍ਹਾਂ ਨੇ ਆ ਕੇ ਮੌਕੇ ਤੇ ਪਹਿਲਾਂ ਹੀ ਅੱਗ ਤੇ ਜਿਹੜਾ ਉਹ ਕਾਬੂ ਪਾਇਆ। ਬਾਕੀ ਹੁਣ ਸਾਡੇ ਮੁਲਾਜ਼ਮ ਲੱਗੇ ਆ, ਜਿੰਨੀ ਕੁ ਧੁਖਦੀ ਪਈ ਆ ਜਾਂ ਹੋਰ ਜੋ ਵੀ ਮਟੀਰੀਅਲ ਉੱਥੇ ਪਿਆ ਆ, ਉਹ ਸਾਰੇ ਦੇ ਕਾਬੂ ਪਾ ਲੈਣਗੇ ਜਲਦੀ।
ਅਮਨ ਸੈਣੀ ਜੀ, ਹਰਪ੍ਰੀਤ ਜੀ ਔਰ ਮੈਡਮ ਜੀ ਇੱਕ ਬਹਾਦਰ। ਸਰ, ਨਾਲ ਨਾਲ ਹੋਰ ਵੀ ਫਰਨੀਚਰ ਦੀਆਂ ਦੁਕਾਨਾਂ ਸੀ, ਉਹਦਾ ਵੀ ਬਹੁਤ ਤਗੜਾ ਤੁਸੀਂ ਇਹ ਬਚਾਅ ਕੀਤਾ।
ਨਹੀਂ ਜੀ, ਇਹ ਸਾਡਾ ਫਰਜ਼ ਹੀ ਹੈ ਜੀ, ਬਿਲਕੁਲ। ਪੰਜਾਬ ਪੁਲਿਸ ਦਾ ਫਸਟ ਹੀ ਇਹ ਸਾਡਾ ਮੋਟਿਵ ਹੈ ਕਿ ਕਿਸੇ ਨੂੰ ਕੋਈ ਵੀ ਦਿੱਕਤ ਹੋਏ ਕਿਸੇ ਵੀ ਤਰ੍ਹਾਂ ਦੀ, ਅਸੀਂ ਹਮੇਸ਼ਾ ਪਹੁੰਚਦੇ ਹੀ ਹਾਂ ਤੇ ਅੱਗੇ ਵੀ ਪਹੁੰਚਾਂਗੇ ਜੀ। Not
ਬਿਲਕੁਲ ਜੀ, ਸਾਡੇ ਏਕਤਾ ਲਹਿਰ ਵੱਲੋਂ ਵੀ ਇੱਕ ਸਲੂਟ ਆ ਤੁਹਾਨੂੰ, ਇਹੋ ਜਿਹੇ ਅਫਸਰਾਂ ਨੂੰ ਬਹੁਤ ਬਹੁਤ ਸਲੂਟ ਆ ਜੀ, ਹਰਪ੍ਰੀਤ ਜੀ ਨੂੰ, ਮੈਡਮ ਜੀ ਨੂੰ ਔਰ ਤਮਾਮ ਪੰਜਾਬ ਪੁਲਿਸ ਦੇ ਬਾਰੇ ਇੱਕ ਕਲੈਪਿੰਗ, ਜ਼ੋਰਦਾਰ ਕਲੈਪਿੰਗ ਹੋਣੀ ਚਾਹੀਦੀ ਆ।
thank you, thank you ਜੀ, thank you ਜੀ, thank.
ਅੱਜ ਦੇ ਮੌਕੇ ਤੇ ਇੱਕ ਬਹੁਤ ਹੀ ਤਕੜਾ ਇਹਨਾਂ ਨੇ ਬਚਾਅ ਕੀਤਾ, ਜਿਹੜੀ ਅੱਗ ਰੇਲਵੇ ਰੋਡ ਤੇ ਲੱਗਣ ਜਾ ਰਹੀ ਸੀ, ਲੱਖਾਂ ਕਰੋੜਾਂ ਰੁਪਏ ਦਾ ਕਹਿੰਦੇ ਬਚਾਅ ਕੀਤਾ।
ਰੁਪਈਆਂ ਦਾ ਬਚਾਅ ਹੋਇਆ।
ਸਾਡੇ ਕੁਝ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਕਹਿਣਾ ਚਾਹੁੰਦੇ ਨੇ ਕੁਝ।
ਹਾਂ ਜੀ ਹਾਂ, ਬਿਲਕੁਲ ਢੀਂਗਰਾ ਸਾਹਿਬ, ਮੈਂ ਆਪਣੇ ਪਰਸਨਲ ਤੌਰ ਤੇ ਵੀ ਔਰ ਆਪਣੇ ਦਫ਼ਤਰ ਵੱਲੋਂ ਵੀ ਜਿਹੜੀ ਇੱਕ ਹੈਗੀ ਸਿਫਾਰਿਸ਼ ਆ ਸੈਣੀ ਸਾਹਿਬ ਦੀ, ਜ਼ਰੂਰ ਐਸਐਸਪੀ ਸਾਹਿਬ ਨੂੰ ਵੀ ਔਰ ਡੀਜੀਪੀ ਸਾਹਿਬ ਨੂੰ ਵੀ ਭੇਜਾਂਗੇ, ਤਾਂ ਜੋ ਇਹਨਾਂ ਬਰੇਵ ਅਫਸਰਾਂ ਦਾ ਜਿਹੜਾ ਹੌਸਲਾ ਉਹ ਹੋਰ ਹੌਸਲਾ ਅਫਜ਼ਾਈ ਇਹਨਾਂ ਦੀ ਹੋ ਸਕੇ।
ਸਰ, ਇੱਕ ਹੋਰ ਮੈਂ ਨਗਰ ਕੌਂਸਲ ਵੱਲੋਂ ਜਿਹੜੀ ਫਾਇਰ ਬ੍ਰਿਗੇਡ ਆ ਜਾਂਦੀ ਆ ਟਾਈਮ ਸਿਰ, ਉਹਦਾ ਵੀ ਬਹੁਤ ਸਾਰਾ ਬਚਾਅ ਆ
ਬਿਲਕੁਲ ਬਿਲਕੁਲ ਜੀ, ਸਾਰੇ ਸ਼ਹਿਰ ਨੂੰ ਸੌਖਾ ਉਹਦਾ, ਸਾਰੇ ਸ਼ਹਿਰ ਨੂੰ ਔਰ ਆਲੇ ਦੁਆਲੇ ਪਿੰਡਾਂ ਵਾਲਿਆਂ ਨੂੰ ਵੀ ਸੌਖਾ ਉਹਦਾ।
ਜੀ।
ਇਸ ਕਰਕੇ ਫਾਇਰ ਬ੍ਰਿਗੇਡ ਵੀ ਜਿਹੜੀ ਆ ਉਹ ਬੜਾ ਮੋਹਰੀ ਰੋਲ ਜਿਹੜਾ ਆ ਉਹ ਅਦਾ ਕਰਦੀ ਹੈ ਇਹਨਾਂ ਕਾਰਜਾਂ ਦੇ ਵਿੱਚ।
ਸਰ, ਇੱਕ ਕਲੈਪਿੰਗ ਜ਼ਰੂਰ ਦੇਵਾਂਗਾ ਮੈਂ, ਜ਼ੋਰਦਾਰ ਕਲੈਪਿੰਗ ਪੰਜਾਬ ਪੁਲਿਸ ਲਈ, ਅਮਨ ਸੈਣੀ ਲਈ, ਜੋ ਨਕੋਦਰ ਦੀ ਜਿੰਦ ਜਾਨ, ਨਕੋਦਰ ਨੂੰ ਹਰ ਵੇਲੇ ਹਰ ਖਤਰੇ ਤੋਂ ਬਾਹਰ ਕੱਢਦੇ ਨੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।